ਇੱਥੇ ਕੱਢ ਜੋ ਪੌੜੀ ਨੂੰ ਉੱਤੇ ਜਾਣ।
ਕਿਵੇਂ ਲੱਗਿਆ ਤੁਹਾਨੂੰ ਮਹਾਰਾਜ ਦੇ ਦਰਸ਼ਨ ਕਰਕੇ ਅੱਜ?
ਇੱਥੇ ਆਪਣੇ ਠੰਡੇ ਵੀ।
ਦਾ ਮੁਕਾਮ ਪੱਚੀ ਦਸੰਬਰ ਠੰਡਾ ਬੁਰਜ, ਡੁੱਲੇ ਲਹੂ ਦੀ ਵੰਗਾਰ, ਸਾਡਾ ਵਿਰਸਾ ਸਾਡਾ ਪਰਿਵਾਰ। ਇਹ ਠੰਡਾ ਬੁਰਜ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਇੱਥੇ ਸਾਡੀ ਮਾਂ ਸਮਾਧੀ ਲਾ ਕੇ ਬੈਠੀ ਆ ਔਰ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਹਮੇਸ਼ਾ ਸਾਡੇ ਲਈ, ਔਰ ਸਾਡੇ ਲਈ ਤਿੰਨ ਸੌ ਪੈਂਹਠ ਦਿਨ ਜਿਹੜੇ ਚੜ੍ਹਦੀ ਕਲਾ ਵਾਲੇ ਆ ਔਰ ਅੰਗ ਸੰਗ ਨੇ ਸ਼ਹੀਦ ਸਾਡੇ, ਸਾਡੇ ਨਹੀਂ ਸ਼ੈਤਾਨ ਨੇੜੇ ਆਉਂਦੇ। ਔਰ ਠੰਡਾ ਬੁਰਜ ਆ ਜਿਹੜਾ, ਇਹ ਸਾਡੀ ਮਾਂ ਨੇ ਸਾਨੂੰ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਰੱਖਿਆ। ਇੱਥੇ ਮਾਂ ਸਾਡੀ ਸਮਾਧੀ ਲਾ ਕੇ ਬੈਠੀ ਸੀ ਇਸ ਜਗ੍ਹਾ ਤੇ ਹੀ। ਅੱਜ ਤੁਸੀਂ ਦੇਖੋ ਕਿੱਦਾਂ ਮੇਲੇ ਲੱਗੇ ਆ। ਇਹ ਸੱਚ ਤੇ ਝੂਠ, ਸੱਚਾਈ ਤੇ ਝੂਠ ਦਾ ਪ੍ਰਤੀਕ ਹੈ। ਪਤਾ ਲੱਗਦਾ ਹੈ ਕਿ ਜ਼ਾਲਮ ਸਰਕਾਰਾਂ ਕਿੱਦਾਂ ਕਿੱਦਾਂ ਦੇ ਤਸ਼ੱਦਦ ਢਾਉਂਦੀਆਂ ਰਹੀਆਂ ਸਾਡੇ ਤੇ, ਔਰ ਸਾਡੀ ਮਾਂ ਨੇ ਔਰ ਗੁਰੂ ਪਾਤਸ਼ਾਹ ਦੇ ਛੋਟੇ ਛੋਟੇ ਲਾਲਾਂ ਨੇ ਸਾਡੇ ਲਈ ਕਿੱਡੀ ਵੱਡੀ ਕੁਰਬਾਨੀ ਕੀਤੀ ਔਰ ਅਸੀਂ ਕਿਹੜੇ ਬੰਨੇ ਚੱਲ ਗਏ। ਉਹ ਸਰਬੰਸਦਾਨੀ ਦਾ ਦੇਣ ਅਸੀਂ ਕਦੇ ਨਹੀਂ ਦੇ ਸਕਦੇ। ਇਹ ਠੰਡੇ ਬੁਰਜ ਤੇ ਆਣ ਕੇ ਨਾ ਜਦੋਂ ਅਸੀਂ ਖਲੋਨੇ ਆ, ਬੜੇ ਪ੍ਰਾਊਡ ਦੇ ਨਾਲ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਅਸੀਂ ਚੜ੍ਹਦੀ ਕਲਾ ਦੇ ਪ੍ਰਤੀਕ ਆ। ਇਹ ਦਿਨ ਜਿਹੜੇ ਸ਼ਹਾਦਤਾਂ ਤੇ ਚੱਲ ਰਹੇ ਆ ਨਾ, ਇੱਥੇ ਆ ਕੇ ਪਤਾ ਲੱਗਦਾ। ਭਰਾਓ, ਝੋਲੀਆਂ ਭਰ ਕੇ ਲੈ ਕੇ ਜਾਇਆ ਕਰੋ ਜਦੋਂ ਇੱਥੇ ਆਉਂਦੇ ਜੇ। ਇਹ ਤਾਂ ਸਾਡੇ ਅੰਗ ਸੰਗ ਨੇ, ਤਿੰਨ ਸੌ ਪੈਂਹਠ ਦਿਨ ਇਹਨਾਂ ਮਹਾਂਪੁਰਸ਼ਾਂ ਦੇ ਆ। ਔਰ ਅੱਜ ਇੱਥੇ ਆ ਕੇ ਮਾਂ ਦੇ ਕੋਲੋਂ ਆਸ਼ੀਰਵਾਦ ਲੈ ਕੇ ਚੱਲੇ ਔਰ ਸੱਚੀ ਦਿਲ ਦੇ ਵਿੱਚ ਇੰਨਾ ਕੁ ਸਕੂਨ ਆ, ਇੰਨੀ ਕੁ ਖੁਸ਼ੀ ਮਿਲੀ। ਔਰ ਮਾਂ ਮਾਂ ਜਿਹੜੀ ਹੁੰਦੀ ਆ ਨਾ, ਮਾਂ ਜੱਗ ਜਨਣੀ ਹੁੰਦੀ ਆ, ਔਰ ਦਸਵੇਂ ਪਾਤਸ਼ਾਹ ਦੀ ਮਾਤਾ ਨਹੀਂ, ਖਾਲਸੇ ਦੀ ਮਾਤਾ ਵਾ। ਅੱਜ ਆ ਕੇ ਇੱਥੇ ਜਿਹੜਾ ਸ਼ਹੀਦੀ ਜੋੜ ਮੇਲੇ ਦੇ ਵਿੱਚ ਆਪਾਂ ਜਿਹੜਾ ਵੇਖ ਰਹੇ ਆ ਕਿੱਦਾਂ ਸੰਗਤਾਂ ਨੰਗੇ ਪੈਰੀਂ, ਕਿੰਨਾ ਉਤਸ਼ਾਹ ਵਾ। ਇਹ ਆ ਚੜ੍ਹਦੀ ਕਲਾ ਵਾਲੇ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।